ਹੋ ਗਿਆ ਉਹਦਾ।
ਹਾਂਜੀ।
ਨਾਮ ਕੀ ਹੈ ਭਾਈ ਤੁਹਾਡਾ?
ਮੇਰਾ ਲੱਕੀ ਕੁਮਾਰ ਹੈ ਜੀ।
ਸਿਵਲ ਹਸਪੀਟਲ ਆਏ ਹੋ, ਕਿੱਥੇ ਝਗੜਾ ਹੋਇਆ, ਕਿੱਥੇ ਰਹਿਣਾ?
ਹਾਂਜੀ। ਦੇਖੋ ਜੀ, ਅਸੀਂ ਸ਼ਿਮਲਾਪੁਰੀ ਮੈੜ ਚੱਕੀ ਦੇ ਨਾਲ 8 ਨੰਬਰ ਗਲੀ ਗੋਬਿੰਦ ਨਗਰ 'ਚ ਰਹਿਣ ਵਾਲੇ ਆ ਜੀ। ਤੇ ਸਾਡੇ ਘਰ ਦੇ ਸਾਹਮਣੇ ਇੱਕ ਘਰ ਹੈ ਜੀ ਆਪਣਾ, ਤੇ ਉਹਨਾਂ ਨੇ ਗੱਡੀ ਬੈਕ ਕਰਨ ਵੇਲੇ ਸਵੇਰੇ ਆਪਣਾ ਐਕਟਿਵਾ ਵਿੱਚ ਸਾਡੀ ਬਹਿਸ ਹੋਈ ਉਹਨਾਂ ਨਾਲ ਜੀ। ਉਹਨਾਂ ਨੇ ਮਤਲਬ ਸਾਨੂੰ ਕਿਹਾ ਵੀ ਐਕਟਿਵਾ ਸਾਈਡ ਤੋਂ ਸੀਗਾ, ਸਾਡੀ ਐਕਟਿਵਾ ਨਹੀਂ ਹੈਗੀ, ਵੀ ਐਕਟਿਵਾ ਕਿਸੇ ਹੋਰ ਦੀ ਹੈਗੀ ਹੈ, ਤੇ ਉਹ ਸਾਨੂੰ ਗਾਲਾਂ ਕੱਢਣ ਲੱਗ ਪਿਆ। ਰੋਜ਼ ਦਾ ਕੰਮ ਹੈ ਜੀ ਇਹਨਾਂ ਦਾ, ਮਤਲਬ ਕਿ ਰੋਜ਼ ਇਹ ਗਾਲਾਂ ਕੱਢਦੇ, ਕੋਈ ਵੀ ਚੀਜ਼ ਘਰ ਦੇ ਬਾਹਰ ਖੜੀ ਹੋਵੇ, ਕੁਝ ਵੀ ਖੜਾ ਹੋਵੇ, ਰੋਜ਼ ਦੀ ਗਾਲਾਂ ਕੱਢਦੇ ਨੇ ਇਹ। ਤੇ ਅੱਜ ਸਾਡੇ ਛੋਟੇ ਭਰਾ ਨੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਬਟ ਉਹ ਸਮਝਿਆ ਨਹੀਂ। ਉਹਨੇ ਕਿਰਪਾਨ ਕੱਢ ਕੇ ਉਹਦਾ ਗੁੱਟ ਵੱਟਦਾ ਜੀ।
ਕਿਰਪਾਨ ਉਹਨਾਂ ਕੋਲ ਪਹਿਲਾਂ ਹੀ ਆਲਰੇਡੀ?
ਹਾਂਜੀ, ਉਹਨੇ ਗੱਡੀ ਵਿੱਚ ਸੀਗੀ, ਉਹਨੂੰ ਗੱਡੀ 'ਚੋਂ ਕਿਰਪਾਨ ਕੱਢੀ ਸੀ ਜੀ। ਕਿਰਪਾਨਾਂ, ਡਾਂਗਾ, ਪਤਾ ਨਹੀਂ ਬਹੁਤ ਕੁਝ ਰੱਖਦਾ ਗੱਡੀ ਦੇ ਵਿੱਚ ਜੀ ਉਹ।
ਅੱਛਾ ਜੀ, ਕੋਈ ਪੁਰਾਣੀ ਰੰਜਿਸ਼ ਹੈ?
ਕੋਈ ਸਾਡੀ ਪੁਰਾਣੀ ਰੰਜਿਸ਼ ਨਹੀਂ ਹੈਗੀ ਜੀ। ਅਸੀਂ ਤਾਂ ਪਹਿਲਾਂ ਵੀ ਇੱਕ ਦੋ ਵਾਰੀ ਬੋਲੇ ਸੀ, ਅਸੀਂ ਇਗਨੋਰ ਕਰਤਾ, ਕੋਈ ਚੱਕਰ ਨਹੀਂ ਜੀ, ਕੋਈ ਗੱਲ ਨਹੀਂ, ਗੁਆਂਢ ਮੱਥਾ ਹੈਗਾ, ਕੋਈ ਚੱਕਰ ਨਹੀਂ ਹੈ। ਗੱਲਾਂ ਅੱਜ ਉਹਨੇ ਸਾਰੀ ਹੱਦ ਹੀ ਪਾਰ ਕਰਤੀ ਜੀ ਉਹਨੇ।
ਤੇ ਪੁਲਿਸ ਨੂੰ ਇਤਲਾਹ ਦਿੱਤੀ ਹੈ?
ਪੁਲਿਸ ਨੇ ਇਤਲਾਹ ਦਿੱਤੀ ਹੈ ਜੀ। ਪੁਲਿਸ ਆਈ ਸੀ, ਆਪਣਾ ਮੁਆਇਨਾ ਕਰਕੇ ਚਲੀ ਗਈ ਹੈ ਜੀ। ਤੇ ਉਸ ਤੋਂ ਬਾਅਦ ਜੀ ਇਹਨਾਂ ਨਾਲ ਉਸ ਤੋਂ ਬਾਅਦ 15-20 ਬੰਦਿਆਂ ਨੇ ਹੋਰ ਬੁਲਾਏ ਨੇ ਜੀ। ਸਾਡੇ ਕੋਲ ਸਾਰੀ ਵੀਡੀਓ ਰਿਕਾਰਡਿੰਗ ਹੈਗੀ, ਸਾਰੇ ਕਿਰਪਾਨਾਂ ਲੈ ਕੇ ਅਸੀਂ ਇੱਟਾਂ ਮਾਰੀ ਇਹਨਾਂ ਨੇ, ਬੜਾ ਕੁਛ ਕੀਤਾ ਜੀ ਸਾਡੇ ਘਰ ਦੇ ਬਾਹਰ ਉਹਨਾਂ ਨੇ।
ਕਿੰਨੇ ਲੋਕ ਜ਼ਖਮੀ ਹੋਏ?
ਦੇਖੋ ਜੀ, ਤਿੰਨ ਆਪਣਾ ਇੱਕ ਛੋਟਾ ਭਰਾ, ਇੱਕ ਦੂਸਰਾ ਛੋਟਾ ਭਰਾ ਜੀ, ਦੋ, ਤੇ ਮੇਰੇ ਵੱਡੇ ਭਰਾ ਤਿੰਨ। ਸਾਡੀ ਮੰਮੀ ਨੂੰ ਵੀ ਇਹਨਾਂ ਨੇ ਮਾਰਿਆ ਜੀ, ਇੱਟਾਂ ਉੱਟਾਂ ਮਾਰੀਆਂ ਜੀ। ਵੀ ਟੋਟਲ ਪੰਜ ਸੱਤ ਬੰਦੇ ਜਿਹੜੇ ਫ੍ਰੈਕਚਰ ਹੋਏ ਨੇ ਜੀ।
ਸਾਰੇ ਸਿਵਲ ਹਸਪੀਟਲ?
ਹਾਂਜੀ, ਸਾਰੇ ਸਿਵਲ ਹਸਪਤਾਲ ਆਏ ਜੀ ਅਸੀਂ।
ਅੱਛਾ, ਕੀ ਮੰਗ ਕੀ ਕਰਦੇ?
ਸਾਡੀ ਮੰਗ ਹੈ ਜੀ, ਸਾਨੂੰ ਸਰਕਾਰ ਵੱਲੋਂ ਇਹ ਮੰਗ ਹੈ, ਸਾਨੂੰ ਉਹਨਾਂ ਤੋਂ ਰੱਖਿਆ ਕੀਤੀ ਜਾਵੇ ਸਾਡੀ, ਵੀ ਇਹ ਰੋਜ਼ ਨਿੱਤ ਦਾ ਕੰਮ ਜਿਹੜਾ ਇਹ ਖਤਮ ਕੀਤਾ ਜਾਵੇ ਜੀ। ਸਾਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ ਸਾਨੂੰ, ਵੀ ਸਾਨੂੰ ਉਹਨਾਂ ਦਾ ਬਚਾਅ ਕੀਤਾ ਜਾਵੇ ਸਾਡਾ ਜੀ। ਸਾਨੂੰ ਬਹੁਤ ਡਰ ਲੱਗਦਾ ਜੀ ਇਹਨਾਂ ਤੋਂ। ਰੋਜ਼ ਰਾਤੀ ਕਿਰਪਾਨਾਂ ਕੱਢ ਕੇ ਲੜਾਉਂਦੇ ਨੇ ਜੀ, ਡਰਦੇ ਨੇ, ਪਤਾ ਨਹੀਂ ਕੀ ਕੁਛ ਕਰਦੇ ਨੇ।
ਇਸ ਦੌਰਾਨ ਕੋਈ ਲੁੱਟ ਵੀ ਹੋਈ ਤੁਹਾਡੇ ਨਾਲ?
ਨਹੀਂ, ਲੁੱਟ ਖੋਹ ਫਿਲਹਾਲ ਦੀ ਹਾਲੇ ਸਾਨੂੰ ਪੂਰੀ ਜਾਣਕਾਰੀ ਨਹੀਂ, ਉਹ ਮੈਂ ਦੇਖ ਕੇ ਤੁਹਾਨੂੰ ਦੱਸਦੇ ਹਾਂ ਜੀ। ਤੇ ਬਾਕੀ ਜੋ ਉਹਨਾਂ ਨੇ ਕੀਤਾ ਜੀ, ਤੁਸੀਂ ਉਹ ਸਾਨੂੰ ਸਰਕਾਰ ਵੱਲੋਂ ਅਪੀਲ ਕਰਦੇ ਹਾਂ ਜੀ, ਸਾਨੂੰ ਉਹਨਾਂ ਤੋਂ ਬਚਾਅ ਕੀਤਾ ਜਾਵੇ ਸਾਡਾ।
ਕਿੰਨੇ ਲੋਕਾਂ ਨੇ ਹਮਲਾ ਕੀਤਾ ਤੁਹਾਡੇ ਤੇ?
ਇਹ 10 ਤੋਂ 15 ਜਾਣੇ ਸੀਗੇ।
ਬੰਦੇ ਹੈਗੇ ਸੀ ਜੀ, 15 20।
ਸਾਰੇ ਕਿਰਪਾਨਾਂ ਲੈ ਕੇ, ਜਨਾਨੀਆਂ ਵੀ ਵਿੱਚੇ ਸੀਗੀ ਸਾਰੀ ਜੀ ਇਹਨਾਂ ਦੀਆਂ।
ਠੀਕ ਹੈ ਜੀ।
मामला क्या है सर जो आज?
ਇਹ ਨਾ ਸਵੇਰੇ ਫੋਨ ਆਇਆ ਸੀ, ਗੋਬਿੰਦ ਨਗਰ ਆ ਇੱਕ ਮੁਹੱਲਾ, ਉੱਥੇ ਲੜਾਈ ਹੋਈ ਆ 8 ਨੰਬਰ ਗਲੀ 'ਚ।
ਜੀ।
ਤੇ ਪਵਨ ਮੁੰਡਾ ਦਾਖਲ ਹੋਇਆ ਹੈ ਤੇ ਉਹ ਦੂਸਰੀ ਸਾਈਡ ਤੋਂ ਸੀ ਜਿਹੜਾ ਉਹ ਮੁਹੱਲੇ ਦਾ ਗੁਆਂਢੀ ਉਹ ਸੀ, ਉਹ ਗੱਡੀ ਗੁੱਡੀ ਮੋੜਦਾ ਸੀ। ਇਹਨਾਂ ਦੀ ਪਹਿਲਾਂ ਬਹਿਸ ਹੋ ਗਈ ਉਹਦੀ ਮਦਰ ਨਾਲ ਪਵਨ ਦੀ, ਉਸ ਤੋਂ ਬਾਅਦ ਨੇ ਲੜਾਈ ਹੋਈ ਹੈ ਤੇ ਬਾਕੀ ਦੇਖਦੇ ਆ ਜੀ ਹੁਣ ਜਿਹੜਾ ਕੀ ਮੈਟਰ ਨਿਕਲਦਾ ਇਹਦੇ ਵਿੱਚ।
सर, मेन अभी तक क्या बताया गया, पार्किंग को लेकर था या एक्टिवा गाड़ी वगैरह निकालने?
ਪਾਰਕਿੰਗ ਨਹੀਂ, ਗੱਡੀ ਬੈਕ ਬੁੱਕ ਕਰਦਾ ਸੀ ਉਹ ਰੋਜ਼ ਦੀ ਤਰ੍ਹਾਂ, ਉੱਥੇ ਬਹਿਸਬਾਜ਼ੀ ਹੋ ਗਈ ਉਹਨਾਂ ਦੇ ਪਰਿਵਾਰ ਨਾਲ।
सर, वो निहंग बाने में था क्या?
ਨਹੀਂ, ਦੇਖੋ ਹੁਣ ਇਹ ਤਾਂ ਬਿਆਨ ਤੋਂ ਬਾਅਦ ਹੀ ਪਤਾ ਲੱਗਣਾ, ਹਜੇ ਵਰਬਲੀ ਤਾਂ ਇਹੀ ਕਹਿ ਰਿਹਾ, ਬਾਕੀ ਦੇਖਦੇ ਆ।
ਕਿੰਨੇ ਜਾਣੇ ਸੀਗੇ, ਪਤਾ ਲੱਗਿਆ ਕੁਝ?
ਇਹ ਤਾਂ ਕਹਿੰਦੇ ਕਾਫੀ ਜਣੇ ਸੀ, ਹੁਣ ਬਿਆਨ ਦੇਣਗੇ ਜੀ, ਜਿਹਦੇ ਨਾਮ ਲਿਖਾਣਗੇ ਉਸ ਸੰਬੰਧੀ ਕਾਰਵਾਈ ਕਰ ਦਾਂਗੇ।
ਠੀਕ ਹੈ ਜੀ।
हालात कैसे हैं सर इसके?
ਹਾਲਾਤ ਵੀ ਠੀਕ ਹੈ, ਸਟੇਬਲ ਹੈ।
कहाँ पे लगी, कहाँ पे?
ਉਹਦੇ ਹੱਥ ਤੇ ਲੱਗੀ ਹੈ ਇੱਥੇ।
ਠੀਕ ਹੈ ਜੀ, ਧੰਨਵਾਦ ਜੀ।
Thank you.
ਮੇਰਾ ਨਾਂ ਰਾਜ ਰਾਣੀ ਹੈ।
ਅੱਛਾ, ਜਿਹੜਾ ਲੜਾਈ ਝਗੜਾ ਹੋਇਆ ਅੱਜ?
ਲੜਾਈ ਝਗੜਾ ਹੋਇਆ ਕਿ ਮੈਂ ਸਵੇਰੇ ਚਾਹ ਪੀ ਰਹੀ ਸੀ ਇਹ ਬਾਹਰੋਂ ਆਏ ਨੇ ਅੰਦਰ, ਬਾਹਰੋਂ ਆਇਆ ਤੇ ਮੈਂ ਕਹਿੰਦਾ ਵੀ ਪਹਿਲੇ ਬੋਲਣ ਲੱਗ ਪਿਆ। ਮੈਂ ਉਹਨੂੰ ਆਈਓ ਕਿਹਾ, ਮੈਂ ਕਿਹਾ ਕਾਕੇ ਆਰਾਮ ਨਾਲ ਗੱਲ ਕਰ ਲੈ, ਵੀ ਜਿਹਦੀ ਵੀ ਗੱਡੀ ਤੂੰ ਆਰਾਮ ਨਾਲ ਸਾਨੂੰ ਕਹਿ ਲੈ, ਅਸੀਂ ਸਾਰੇ ਕੱਢ ਲੈਂਦੇ ਹਾਂ ਗੱਡੀ। ਇੰਨੇ ਦੇ ਵਿੱਚ ਕਹਿੰਦਾ ਤੁਹਾਡਾ ਰੋਜ਼ ਦੇ ਕੰਮ ਹੈ। ਇਹ ਰੋਜ਼ ਬੋਲਦਾ, ਰੋਜ਼ ਹੀ ਬੋਲਦਾ। ਮੈਂ ਚਾਹ ਪੀਂਦੀ ਪੀਂਦੀ ਫਿਰ ਬਾਹਰ ਆਈ। ਮੈਂ ਕਿਹਾ ਵੀ ਤੂੰ ਕਾਕੇ ਆਰਾਮ ਨਾਲ ਗੱਲ ਕਰ ਲੈ, ਵੀ ਅਸੀਂ ਗੱਡੀ ਪਰੇ ਕਰ ਲੈਣੇ। ਇੰਨੇ ਵਿੱਚ ਨਾ ਇਹਨੇ ਕਹਿੰਦਾ ਤੁਹਾਡਾ ਤਾਂ ਰੋਜ਼ ਦੇ ਕੰਮ ਹੈ, ਮਤਲਬ ਇਹ ਬੜੀ ਗਰਮੀ ਨਾਲ ਬੋਲਿਆ। ਫਿਰ ਮੇਰਾ ਮੁੰਡਾ ਉਹ ਕਹਿੰਦਾ ਵੀ ਥੋੜਾ ਆਰਾਮ ਨਾਲ ਬੋਲ। ਫਿਰ ਉਹਨੇ ਗਾਲ ਕੱਢ ਦਿੱਤੀ ਹੈ। ਉਹਨੇ ਕਹਿੰਦਾ ਆ ਜਾਓ ਬਾਹਰ ਆ ਜਾਓ ਕਹਿੰਦਾ। ਬਸ ਇੱਥੋਂ ਸਾਡੀ ਹੱਥਾਪਾਈ ਹੋ ਗਈ। ਉਹਨੇ 15-20 ਬੰਦੇ ਸੀ ਹਲੇ, ਮੈਂ ਸਿਰਫ ਅੱਗੇ ਇਕੱਲੀ ਸੀਗੀ, ਮੇਰਾ ਮੁੰਡਾ ਅੱਗੇ ਸੀਗਾ ਬਸ। ਤੇ ਇਹਨਾਂ ਨੇ 15-20 ਬੰਦਿਆਂ ਨੇ ਡਾਂਗਾਂ, ਸੋਟੇ, ਕਿਰਪਾਨਾਂ ਪਹਿਲਾਂ ਹੀ ਰੱਖੀਆਂ ਹੋਈਆਂ ਸੀ ਗੱਡੀ ਦੇ ਵਿੱਚ।
ਜੇ ਵੀਰੇ ਅਸੀਂ ਗੇਟ ਨਾ ਬੰਦ ਕਰਦੇ ਨਾ, ਗੇਟ ਆਪਾਂ ਨਾ ਬੰਦ ਕਰਦੇ ਤਾਂ ਸਾਡਾ ਅੱਜ ਕੰਮ ਖਰਾਬ ਹੋ ਜਾਣਾ ਸੀ।
ਜੇ ਅਸੀਂ ਗੇਟ ਨੂੰ ਤਾਲਾ ਨਾ ਲਾਉਂਦੇ ਤੇ ਆ ਸਾਨੂੰ ਸਾਰੇ ਇਹਨਾਂ ਨੇ ਕੱਟਿਆ ਜਾਣਾ ਸੀ।
ਸਾਨੂੰ ਬਹੁਤ ਸੱਟਾਂ ਵੱਜਣੀਆਂ ਸੀਗੀਆਂ।
ਕੀ ਨਾਮ ਹੈ ਤੇ ਕਿਹੜੀ ਜਗ੍ਹਾ ਹੋਇਆ ਇਹ?
ਇਹ ਉੱਥੇ ਹੀ ਹੈ, ਮੇਰਾ ਮੁੰਡਾ ਹੀ ਹੈ ਜੀ, ਇਹ ਮੇਰਾ ਮੁੰਡਾ ਹੀ ਹੈ।
ਮੇਰਾ ਉਹੀ, ਮੈਂ ਨਾ ਬੇਟਾ ਹੀ ਹਾਂ ਜੀ, ਮੇਰਾ ਨਾਮ ਵਿੱਕੀ ਹੈ।
ਇਸ ਦੌਰਾਨ
ਜਿਸ ਤਰ੍ਹਾਂ ਮੈਂ ਉਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਚੱਕਾ ਮਾਰ ਚੱਕ ਮਾਰ ਮਾਰ ਸਾਲਿਆਂ ਨੇ ਮੇਰੇ ਕੋਲ ਦੱਬਿਆ ਉਹਨਾਂ ਨੇ ਮੈਨੂੰ।
ਇਹ ਉਹਨੇ ਚੱਕ ਮਾਰ ਮਾਰ ਕੇ ਉਹਨੇ ਸਾਡੇ ਛੁਡਾਇਆ।
ਮੈਂ ਕਿੰਨਾ ਸਮਝਾਇਆ, ਮੈਂ ਕਿਹਾ ਨਾ ਵੀਰੇ ਛੱਡ ਦੇ, ਛੱਡ ਦੇ, ਇਹ ਬਸ ਆਪਣਾ ਨਿਹੰਗ ਬਾਣਾ ਪਾ ਲੈਂਦੀ ਹੈ ਜੀ, ਮੈਂ ਮਰਦਾ ਰੱਬ ਦਾ ਦਾਨ, ਠੀਕ ਹੈ ਜੀ, ਪਰ ਕਿਰਪਾਨ ਕੱਢ ਲਈ, ਡਾਂਗ ਮਾਰਤੀ, ਇਹ ਕਰਤੀ, ਇੱਕ ਹੀ ਸਭ ਰੋੜੇ ਆ। ਸਾਨੂੰ ਹਮੇਸ਼ਾ ਇਸ ਚੀਜ਼ ਤੋਂ ਡਰਾਇਆ ਜਾਂਦਾ, ਸਾਨੂੰ ਇਸ ਚੀਜ਼ ਦਾ ਇਨਸਾਫ ਚਾਹੀਦਾ, ਅਸੀਂ ਡਰ ਕੇ ਨਹੀਂ ਰਹਿ ਸਕਦੇ।
ਮਹੱਲੇ ਦੇ ਲੋਕਾਂ ਨੇ ਛੁਡਾਉਣ ਦੀ ਕੋਸ਼ਿਸ਼
ਕਿਸੇ ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਜੀ, ਜੋ ਕੀਤਾ ਸੀ ਆਪਣੇ ਪ੍ਰੋਟੈਸਟ ਲਈ ਆਪ ਕੀਤਾ।
ਕੀ ਕਰਦੇ ਹੋ?
ਉਸ ਲਈ ਬਾਹਰ ਕਹਿੰਦਾ ਮਮਾ,
ਅਸੀਂ ਸਰ ਇਹੀ ਮੰਗ ਕਰਦੇ ਹਾਂ, ਸਾਨੂੰ ਇਹਨਾਂ ਤੋਂ ਖਤਰਾ ਹੈ ਜੀ, ਸਾਨੂੰ ਪ੍ਰੋਟੈਸਟ ਕੀਤਾ ਜਾਵੇ। ਅਸੀਂ ਮਹੱਲੇਦਾਰੀ 'ਚ ਹੈਗੇ, ਬੱਚਿਆਂ ਵਾਲੇ ਹੈਗੇ, ਅਸੀਂ ਘਰ ਰਹਿਣਾ।
ਉਹ ਕਹਿੰਦਾ ਜਨਾਨੀਆਂ ਨਹੀਂ ਛੱਡਣਾ, ਬੱਚਿਆਂ ਨੂੰ ਵੀ ਨਹੀਂ ਛੱਡਣਾ, ਜਨਾਨੀਆਂ ਨੂੰ ਵੀ ਛੱਡਣਾ, ਸਭ ਨੂੰ ਵੱਢ ਦੇਣਾ। ਜੇ ਜਨਾਨੀਆਂ ਵੀ ਇਹਨਾਂ ਨਾਲ ਗੰਦ ਬੋਲਦੀਆਂ ਨੇ, ਇਹ ਜੋ ਪਾਠੜੇ ਲੋਕ ਨੇ ਇਹਨਾਂ ਨਾਲ ਗੰਦ ਬੋਲਦੇ ਨੇ। ਸਾਡੇ ਪੰਜਾਬੀ ਅਸੀਂ ਇੰਨਾ ਗੰਦ ਨਹੀਂ ਬੋਲ ਸਕਦੇ। ਇਹਨਾਂ ਨੇ 15-20 ਬੰਦੇ ਪਹਿਲੇ ਇਕੱਠੇ ਉਹਨੇ ਸਾਡੇ ਦਰਵਾਜ਼ੇ ਦੇ ਨਾਲ ਇੰਨੇ ਕਿਰਪਾਨਾਂ ਮਾਰੀਆਂ, ਸੋਟੇ ਮਾਰੇ, ਤਾਲੇ ਉਹਨਾਂ ਨੇ ਮਾਰੇ। ਅਸੀਂ ਤਾਲਾ ਮਾਰ ਮਾਰ ਕੇ ਮੈਂ ਬੱਚਿਆਂ ਨੂੰ ਅੰਦਰ ਅੰਦਰ ਕੀਤਾ ਸੀ। ਉਸ ਤਰ੍ਹਾਂ ਇਹਨਾਂ ਨੇ ਬੜੇ ਹਮਲਾ ਕੀਤਾ ਹੈ ਸਾਡਾ। ਅਸੀਂ ਇਹਨਾਂ ਕੋਲੋਂ ਬਹੁਤ ਪਰੇਸ਼ਾਨ ਹਾਂ। ਰੋਜ਼ ਗਾਲਾਂ ਕੱਢਦਾ ਸਾਨੂੰ, ਰੋਜ਼ ਹੀ ਗਾਲਾਂ ਕੱਢਦਾ ਸਾਨੂੰ।